ਦੋਸਤੋ, ਅੱਜ ਹੈਗਾ ਰਣਧੀਰ ਸਿੰਘ ਧੀਰੇ ਦਾ ਵਿਆਹ ਏ ਤੇ ਉਹਦੇ ਵਿਆਹ ਦੀ ਭਾਜੀ ਬਣਨੀ ਆ ਤੇ ਤਰੀਕ ਹੈਗੀ ਅੱਜ, ਤਰੀਕ ਕਿੰਨੀ ਆ ਬਾਈ? ਚੌਵੀ ਪੱਚੀ ਪੱਚੀ ਤਰੀਕ ਆ ਤੇ ਦੂਜਾ ਮਹੀਨਾ ਦੋ ਹਜ਼ਾਰ ਚੌਵੀ ਤੇ ਅੱਜ ਆਪਾਂ ਭਾਜੀ ਤਿਆਰ ਕਰਦੇ ਬਾਈ।
ਪੱਚੀ ਜੀ।
ਛੇਤੀ ਮਾਂਜ ਬਾਈ, ਸਾਫ਼ ਕਰਕੇ ਹੈ। ਹਾਂ, ਪਰਲੀ ਧੋਤੀ।
ਤਿਆਰ ਬੋਰ ਤਿਆਰ ਆ ਵੀਰੇ, ਤਿਆਰ ਆ। ਚੱਲ ਪਿਆ ਵੀਰੇ।
ਹਾਂ, ਤੇਰੀ ਵੀਡੀਓ ਬਣਾਤੀ ਹੁਣ ਅਸੀਂ।
ਇਹ ਲੁੱਟ ਕੜਾਈ ਵੀਰੇ ਯਾਰ, ਇਹਦੇ ਵਿੱਚ ਤਾਂ ਜਰਦੀ ਲੱਗੀ ਹੋਈ ਆ।
ਯਾਰ ਕਰਦੇ ਬਾਈ, ਸਾਫ਼ ਕਰਦੇ, ਲੱਡੂ ਬਣਾਉਣੇ ਆਪਾਂ ਇਹਦੇ ਵਿੱਚ। ਚੱਕ ਦੇ ਫੱਟੇ, ਠੀਕ ਨੀ? ਐਨ ਜਿਹੜੇ ਕਹਿਣ ਮੇਲੀ ਵੀ ਬਹੁਤ ਵਧੀਆ ਲੱਡੂ ਬਣੇ ਹੋਏ ਨੇ। ਆ ਬੰਦਾ ਸਪੈਸ਼ਲ ਸੱਦਿਆ ਹੋਇਆ ਆਪਾਂ, ਕੜਾਈਆਂ ਸਾਫ਼ ਕਰਦੇ, ਕੱਲ ਨੂੰ ਇਹਦੇ ਕੋਟ ਪੈਂਟ ਪਵਾ ਦੇਣਾ ਏ। ਅੱਜ ਇਹਨੂੰ ਕੜਾਈਆਂ ਆਪਾਂ ਸਾਰੀਆਂ ਸਾਫ਼ ਕਰਾ ਲੈਣੀਆਂ ਨੇ। ਕਿਆ ਬਾਈ, ਹੋ ਗਿਆ ਸਾਫ਼ ਵਗੈਰਾ ਹੁਣ ਇਹ। ਯਾਰ ਆਹ ਪਾਣੀ ਦਾ ਔਲੂ ਅਸੀਂ ਭਰਿਆ ਹੋਇਆ ਬਰਤਨ ਦੇ ਲਈ। ਤੇ ਕਿਹੜਾ ਜੱਗ ਬਾਈ? ਪਾਣੀ ਵਾਲਾ, ਪਾਣੀ ਵਾਲਾ ਲੈਣਾ ਹੈ? ਭਰਿਆ ਹੋਇਆ ਖਾਲੀ? ਚੱਕ ਮੁੰਡਿਆ, ਆਹ ਮੁੰਡਾ ਹੈਗਾ ਵਿਆਹ ਵਾਲੇ ਮੁੰਡੇ ਦਾ ਭਾਈ। ਚੱਕ ਲਈ ਹੁਣ ਇਹਨੇ ਚੀਨੀ, ਦੇਖੀ ਮਾਰਨੀ ਆ ਮੂਹਰੇ ਚੱਕ ਕੇ ਹਲਵਾਈ। ਇਹ ਆ ਚੱਕ, ਚੱਲ ਚੱਲ, ਲੈ ਗਿਆ ਲੈ ਗਿਆ ਲੈ ਗਿਆ, ਪੰਜਾਹ ਕਿਲੋ ਦਾ ਥੱਬਾ ਭਰ ਕੇ ਲੈ ਗਿਆ। ਆਓ ਗਿਆ ਕੰਮ ਕਰਦਾ ਮੁੰਡਾ। ਲਾਗ ਵੀ ਇਹਨੂੰ ਦਵਾਵਾਂਗੇ, ਵਿਆਹ ਵਾਲੇ ਲਾਗ ਵੀ ਮੁੰਡੇ ਨੂੰ ਦਵਾਉਣੇ ਆ, ਮੁੰਡੇ ਦੇ ਭਾਈ ਨੂੰ। ਲੈ ਜਾਣੇ ਨੇ ਸਾਰੇ ਪੀਪੇ ਚੱਕ ਕੇ। ਕੰਮ ਸਾਡਾ ਸ਼ੁਰੂ ਹੋ ਗਿਆ ਉੱਧਰ, ਬਸ ਦਿਖਾਉਂਦੇ ਆ ਤੁਹਾਨੂੰ ਲੱਡੂ ਬਣਦੇ। ਵਿਆਹ ਲੈ ਗਿਆ ਇੱਕ ਹੋਰ ਪੰਜਾਹ ਕਿਲੋ ਵਾਲਾ। ਹੁਣ ਕੰਮ ਸੈੱਟ ਆ ਆਪਣਾ। ਇੱਧਰੋਂ ਸੌਦੇ ਜਾਣਗੇ ਹਲਵਾਈਆਂ ਦੇ ਕੋਲ, ਫਿਰ ਰਿਸ਼ਤੇਦਾਰਾਂ ਨੂੰ ਖਿਲਾ ਦੇਣੇ ਆਪਾਂ ਸਾਰੇ। ਘਿਓ ਧਰ ਲਿਆ ਬਾਈ ਲੱਡੂਆਂ ਨੂੰ ਆਪਾਂ ਤੇ ਬੰਦੇ ਲੱਗੇ ਹੋਏ ਨੇ ਸਾਰੇ ਆਪਣੋ ਆਪਣੇ ਕੰਮੇ। ਚੀਨੀ ਧੋਣੀ ਆ, ਹਲਵਾਈ ਕਹਿੰਦਾ ਪੰਜਾਹ ਕਿਲੋ ਧੋਣੀ ਆ। ਵੀ ਚੀਨੀ ਪਾਤੀ ਬਾਈ ਨੇ ਇੱਕ ਥੈਲਾ ਇਹਦੇ ਵਿੱਚ ਪੂਰਾ ਲੱਡੂਆਂ ਦੀ ਚਾਹਣੀ ਦੇ ਲਈ, ਪੱਟੀ ਲਾਈ ਹੋਈ ਆ। ਇਹਦਾ ਵਿਆਹ ਹੈ ਤੇ ਦੇਖਦੇ ਆਪਾਂ ਕਿਹੜਾ ਬੰਦਾ ਕਿੰਨਾ ਕਿੰਨਾ ਕੰਮ ਕਰਦਾ ਨਾ। ਸੀਰੇ ਦਾ ਤਾਂ ਫੁੱਲ ਜ਼ੋਰ ਲੱਗਿਆ ਹੋਇਆ ਤੇ ਉਹ ਬੰਦੇ ਦਾ ਵੀ ਫੁੱਲ ਯੋਗਦਾਨ ਆ। ਇਹ ਬੰਦਾ ਵੀ ਫੁੱਲ ਕੰਮ ਕਰ ਰਿਹਾ ਹੈ, ਇਹ ਵੀ ਭਰਾ ਬਾਈ, ਭਰਾ ਖੜੇ ਨੇ ਬਾਈ ਇੱਥੇ। ਹੁਣ ਦੇਖਦੇ ਆ ਕਿਹੜਾ ਬੰਦਾ ਕਿੰਨਾ ਕੰਮ ਕਰਦਾ, ਤੁਹਾਨੂੰ ਕੱਲੀ ਕੱਲੀ ਚੀਜ਼ ਬਣਦੀ ਦਿਖਾਵਾਂਗੇ ਯਾਰ। ਯਾਰ ਹਲਵਾਈ ਕਹਿੰਦਾ ਅਖਬਾਰ ਹੈਗੇ ਨੇ ਇੱਧਰ, ਆ ਬੰਦਾ ਕਹਿੰਦਾ ਪੜ੍ਹਨਾ ਹੈ, ਉਹ ਕਹਿੰਦਾ ਟੋਕਰੇ ਚ ਲਾਉਣੇ ਨੇ। ਯਾਰ ਇਹ ਬੰਦਾ ਬਹੁਤ ਖਤਰਨਾਕ, ਉਹਨੂੰ ਪੜ੍ਹ ਲਈ ਅਖਬਾਰ ਲਿਆ ਤਾ, ਉਹ ਵੀ ਅੰਗਰੇਜ਼ੀ ਦਾ। ਉਹ ਵਿਚਾਰਾ ਦੇਖੀ ਜਾਵੇ ਇਹਨੂੰ ਪੁੱਠਾ ਕਰਾਂ ਕਿ ਸਿੱਧਾ ਕਰਾਂ। ਥੈਲਾ ਕਿਸੇ ਤੇ ਨਹੀਂ ਖੋਲਿਆ ਹੈਗਾ, ਸ਼ਨੀ ਨੇ ਖੋਲਿਆ ਆਹ ਥੈਲਾ। ਸਾਰੇ ਬੰਦੇ ਇਹਦੇ ਨਾਲ ਪੰਦਰਾਂ ਵੀਹ ਮਿੰਟ ਤੇ ਅਲਝੇ ਪਏ ਸੀ, ਸ਼ਨੀ ਨੇ ਥੈਲਾ ਖੋਲਤਾ। ਇਹ ਕਹਿੰਦੇ ਵੀ ਥੈਲਾ ਪਾੜਨਾ ਨਹੀਂਗਾ ਤੇ ਖੋਲਣਾ ਹੈ, ਸ਼ਨੀ ਨੇ ਖੋਲਤਾ, ਦੇਖ ਲਓ ਤਰੀਕੇ ਨਾਲ।
Winner winner winner.
Winner Shani ਆ, ਇਹਨੂੰ ਅਸੀਂ ਪੰਜ ਕਿਲੋ ਲੱਡੂ ਦਵਾਂਗੇ। ਭਰ ਕੇ ਮਾਰ ਕੇ ਰਾ ਬਾਈ ਪਾਤੀ ਇਹਨੇ ਮੁੰਡੇ ਨੇ ਪੰਜਾਹ ਕਿਲੋ ਚੀਨੀ ਪਾਤੀ ਉਹਦੇ ਵਿੱਚ ਇੱਕ ਨੇ। ਬੜੀ ਮਿਹਨਤ ਕਰਦਾ ਇਹ। ਠੀਕ ਆ ਕੰਮ ਕਿਹੜਾ?
ਓਕੇ ਰਿਪੋਰਟ ਵੀਰੇ, ਪੂਰਾ ਕਹਿਣਾ ਜੀ।
ਠੀਕ ਆ। ਲੈ ਵੀ ਬੇਸਣ ਪਾ ਲਿਆ ਬਾਈ ਹੁਣ, ਵੀਹ ਵੀਹ ਪੱਚੀ ਕਿਲੋ ਬੇਸਣ ਪਾਤਾ ਸ਼ਨੀ ਨੇ।
ਆ ਮੁੰਡਿਆ ਇਹਦਾ ਕੱਲੇ ਹੀ ਬਣਾ ਕੇ ਛੱਡੂ ਲੱਡੂ ਅੱਜ। ਕਿਆ ਕਿਲੋ ਚੀਨੀ ਪਾ ਲਈ ਬਾਈ?
ਹਲਵਾਈ ਦਾ ਨੰਬਰ ਬੋਲ ਦੋ ਜੀ।
ਪੰਜਾਹ ਕਿਲੋ। ਕਿੰਨੇ ਬਣ ਜਾਣਗੇ ਲੱਡੂ? ਲੈ ਪੂਰਾ ਹਿਸਾਬ ਕਿਤਾਬ ਆ ਮੁੰਡੇ ਦਾ ਇਹ। ਠੀਕ ਹੈ ਨਾ, ਬਣਾ ਕੇ ਮਾਰਨੇ ਆ ਬਾਈ। ਅਸੀਂ ਤੈਨੂੰ ਬਣੇ ਹੋਏ ਦਿਖਾਵਾਂਗੇ ਕਿਉਂ ਵੀ।
ਇਹ ਨੰਬਰ ਜ਼ਰੂਰ ਬੁਲਾ ਲਓ ਨਾਲ ਇਹਦਾ।
ਆਹ ਬੰਦੇ ਬਾਈ ਨਾਲ ਇਹ ਕਹਿੰਦੇ ਨੇ ਅੰਦਾਜ਼ਾ ਸਹੀ ਨਹੀਂਗਾ, ਪਰ ਇਹ ਕੁਆਂਟਲ ਬਣਾ ਦੇਣੇ ਨੇ ਪੂਰੇ। ਚੀਨੀ ਪੱਕ ਗਈ?
ਕੱਚੀ ਹਾਲੇ ਵੀਰੇ, ਪੜਦੀ ਨਹੀਂ ਹਲੇ।
ਕੱਚੀ ਆ? ਲਵਾ ਬਾ ਲਵਾ ਲਾ ਸੇਕ, ਫਿਰ ਆਪਾਂ ਲੱਡੂ ਵੱਟਦੇ ਆ। ਠੀਕ ਆ। ਹਲਵਾਈ ਥੱਕ ਗਿਆ ਸੀਗਾ ਤੇ ਉਹਦੇ ਢਿੱਡ 'ਚ ਦਰਦ ਜਿਹਾ ਹੋਣ ਲੱਗ ਗਿਆ, ਉਹਨੂੰ ਭੇਜਦਾ ਸੀ ਤੇ ਆਹ ਬੰਦਾ ਨਵਾਂ ਲਿਆਂਦਾ ਯਾਰ। ਤੇ ਬਾਈ ਦੇਖ ਲਾ ਹੁਣ ਚੀਨੀ ਪੱਕ ਗਈ ਹੋਣੀ ਹੁਣ ਤਾਂ। ਕੱਚੀ ਆ ਜੇ? ਦੇਖ ਲਈ ਉਹ ਤਾਰ ਬਣਦੀ। ਅੱਛਾ ਕੱਚੀ ਆ ਜੇ, ਠੀਕ ਆ। ਇਹਦੇ ਵਿੱਚ ਪੱਕਾ ਰੰਗ ਪਾ ਲਿਆ ਇਹਨੇ, ਪੱਕ ਜਾਣਾ ਹੈ। ਖੜਾ ਤੇ ਇਹ ਬੰਦੇ ਨੇ ਆਹ ਲਿਆਂਦਾ ਹੋਇਆ ਨਾਲ ਬੰਦਾ, ਹੁਣ ਇਹਨੂੰ ਲਾ ਲਿਆ। ਤੇ ਇਹ ਬੰਦਾ ਹੈਲਪਰ ਲਿਆਂਦਾ ਹੋਇਆ ਨਾ। ਕਿੰਨੇ ਦੇ ਇਹਨੇ ਕਿੰਨੇ ਰੁਪਏ ਦੇਣੇ ਆ ਬਾਈ ਲੱਡੂਆਂ ਦੇ?
ਉਹ ਦਿਹਾੜੀ ਵਾਲੀ ਆਪਾਂ ਤਿੰਨ ਸੌ ਰੁਪਈਆ ਜੀ।
ਲਓ ਜੀ, ਆਹ ਬੰਦਾ ਖੜਾ ਏ, ਇਹਨੂੰ ਸਿਰਫ ਤਿੰਨ ਸੌ ਰੁਪਈਆ ਮਿਲਣਾ ਆ ਹਲਾਈ ਦਾ। ਆਹ ਘੋਲ ਲਿਆ ਬਾਈ ਨੇ, ਬੇਸਣ ਘੋਲ ਲਿਆ ਇੱਧਰ, ਤੇ ਹੁਣ ਇਹਦਾ ਪੇਸਟ ਬਣਾਵਾਂਗੇ ਲੱਡੂਆਂ ਦੇ ਲਈ ਆਪਾਂ। ਤੇ ਇੱਧਰ ਚਾਹਣੀ ਆ ਤਿਆਰ ਹੁੰਦੀ ਆ, ਤੇ ਬੇਸਣ ਬਾਈ ਨੇ ਤੋਲ ਕੇ ਇਹਦੇ ਵਿੱਚ ਪਾ ਲਿਆ। ਹਾਂ ਲੈ ਬਾਈ ਲੱਡੂ ਬਣਨੇ ਆ ਇਹਦੇ ਹੁਣ।
ਬਾ ਠੀਕ ਆ ਜੀ
ਤੁਹਾਨੂੰ ਖਿਲਾਵਾਂਗੇ ਘੈਂਟ ਘੈਂਟ ਲੱਡੂ ਬਾਈ। ਐ ਰੱਖ ਬਾਈ, ਐ ਬਲੌਗ
ਵੀਰੇ, ਨਾਲੇ ਨਾ ਡੇਢਾ ਰੱਖ।
ਆ। ਪਾਣੀ ਵਾਲਾ ਬੰਦਾ ਲੇਟ ਆਉਂਦਾ ਯਾਰ, ਇਹਨੂੰ ਕਹਿ ਥੋੜਾ ਜਲਦੀ ਆ।
ਉਹ ਮੜਿਆ ਫਾਟ ਕਰ ਵਾਰੀ।
ਲਿਆ ਭਾਈ।
ਹੂੰ
ਠੀਕ ਆ, ਹੁਣ ਇਹ 'ਚ ਆਪਾਂ ਦੇਖ ਕੇ ਪਾਣੀ ਪਾਉਣਾ ਬਾਈ ਕਹਿੰਦਾ।
ਬਾ ਠੀਕ ਆ ਜੀ।
ਤੇ ਉਹ ਬੰਦੇ ਨੂੰ ਪੁੱਛ ਕੇ ਤਿਆਰ ਆ ਸਾਰਾ ਕੁਝ।
ਹਾਂਜੀ ਬਾਈ, ਤਿਆਰ ਆ ਆਪਣਾ ਮਟੀਰੀਅਲ। ਅਰੇ ਕੋਰਸੀ ਲਾਉ ਲਿਆ, ਕੋਈ ਗੱਲ ਨਹੀਂ। ਆ ਗਿਆ ਵੀਰੇ ਪਾਣੀ ਵਾਲਾ ਬੰਦਾ।
ਆ ਵੀਡੀਓ ਵੀ ਚੱਲਦੀ ਆ।
ਚੱਲਦੇ ਆ, ਚੱਲਦੇ ਆ, ਚੱਲਦੇ ਆ।
ਆ ਠੀਕ ਆ। ਆ ਲੱਡੂ ਸੌਖੀ ਨਹੀਂ ਬਣ ਜਾਂਦੇ। ਆਹ ਦੇਖ ਲਓ ਬਾਈ ਨੂੰ ਅੱਧਾ ਘੰਟਾ ਹੋ ਗਿਆ ਘਾਣਾ ਰਲਾਉਂਦੇ ਨੂੰ, ਅੱਧਾ ਘੰਟਾ ਹੋ ਗਿਆ ਪੂਰੀ ਬਾਂਹ ਘੁਮਾਉਂਦੇ ਨੂੰ, ਤਾਂ ਲੱਡੂ ਬਣਨੇ ਨੇ ਇਹ। ਆਹ ਅਸੀਂ ਇਮਲੀ ਤਿਆਰ ਕਰ ਰਹੇ ਹਾਂ ਤੇ ਰਿਸ਼ਤੇਦਾਰਾਂ ਨੂੰ ਪਕੌੜਿਆਂ ਦੇ ਨਾਲ ਪੂਰੀ ਸਫਾਈ ਦੇ ਵਿੱਚ ਇਮਲੀ ਦੇਵਾਂਗੇ, ਸਾਫ਼ ਕਰਕੇ ਧੋ ਕੇ ਐਨ ਪੂਰੀ। ਬੰਦਾ ਲੱਗਿਆ ਹੋਇਆ ਪੂਰਾ ਇੱਕ ਘੰਟੇ ਦਾ ਲੱਗਿਆ ਹੋਇਆ ਸਾਡਾ ਰਿਸ਼ਤੇਦਾਰ ਮੁੰਡਾ, ਭੂਆ ਦਾ ਮੁੰਡਾ ਸਾਡਾ ਇਹ। ਇਹ ਤੇ ਪੂਰੀ ਸ਼ਾਂਤੀ ਨਾਲ ਕਰ ਰਿਹਾ। ਆਹ ਦੇਖ ਕੰਮ ਪੂਰੀ ਸਫਾਈ 'ਚ ਚੱਲਦਾ, ਐਵੇਂ ਨਹੀਂ, ਅਸੀਂ ਵਧੀਆ ਤਰੀਕੇ ਨਾਲ ਖਿਲਾਵਾਂਗੇ ਯਾਰ। ਇੱਧਰ ਬਾਈ ਜੀ ਬਣਾ ਰਹੇ ਨੇ ਮੈਦਾ ਦੇ ਪੇੜੇ ਕਰ ਲਏ ਤੇ ਖੁਰਮੇ ਬਣਨਗੇ ਤੇ ਪਕੌੜੀ ਬਣੂਗੀ। ਆਹ ਹੈਗੇ ਨੇ ਮੈਨੂੰ ਲੱਗਦਾ ਗੁੜ ਵਾਲੇ, ਇਹ ਸ਼ੱਕਰਪਾਰੇ ਬਣਨਗੇ ਸ਼ੱਕਰ ਲਾ ਕੇ ਇਹਨਾਂ ਨੂੰ। ਤੇ ਇੱਧਰ ਆ ਮੈਦੇ ਵਾਲਾ ਬਣਦੇ ਦਿਖਾਵਾਂਗੇ ਹੁਣ ਤੁਹਾਨੂੰ। ਬਾਈ ਇਹੋ ਜਿਹੇ ਰਿਸ਼ਤੇਦਾਰ ਹੋਣੇ ਚਾਹੀਦੇ ਨੇ। ਭੂਆ ਦਾ ਮੁੰਡਾ ਸਾਡੇ ਖਾਸ ਦੇਖ ਲੈ ਵਿਚਾਰਾ ਲੱਗਿਆ ਪਿਆ, ਕਹਿੰਦਾ ਕੋਈ ਚੱਕਰ ਹੀ ਨਹੀਂ, ਕਹਿੰਦਾ ਸਫਾਈ ਕਰਕੇ ਦਊਂਗਾ ਐਨ, ਕਹਿੰਦਾ ਹਲਵਾਈਆਂ ਨੂੰ। ਬੰਦਾ ਸਾਊ ਆ ਪੂਰਾ ਯਾਰ, ਘੈਂਟ ਆ ਦੇਖ ਲਾ।
ਪਾਣੀ ਪਾ ਦਿੰਦਾ।
ਆ ਪਾ ਦੇ ਯਾਰ ਪਾਣੀ, ਮੁੰਡਾ ਲੱਗਿਆ ਪਿਆ ਯਾਰ।
ਹਾਂ, ਸਿਰ 'ਚ ਤਾਂ ਨਹੀਂ ਪਾਉਣਾ? ਸਿਰ 'ਚ ਪਾਉਣਾ।
ਉਹ ਨਾ ਨਾ ਯਾਰ, ਮੈਂ ਮੈਂ ਯਾਰ ਰਿਸ਼ਤੇਦਾਰ ਸਾਡਾ, ਤੂੰ ਐ ਨਾ ਕਰ ਯਾਰ।
ਹਾਂ, ਠੀਕ ਆ ਵੀਰੇ ਵੀਰੇ।
ਦੇਖ ਲੈ ਤੂੰ, ਮੁੰਡੇ ਨੇ ਚੱਕ ਤੇ ਫੱਟੇ ਤੇ ਲਾ ਚਿੱਟੀ ਕੱਢਦੀ ਯਾਰ। ਆਹ ਆ ਪਤਾ ਨਹੀਂ ਹਲਵਾਈਆਂ ਨੇ ਇਹਦੇ ਨਾਲ ਪੰਜਾਹ ਵਿਆਹ ਲਾ ਕੇ ਕਾਲੀ ਕਰੀ ਪਈ ਦੀ। ਅੱਜ ਦੇਖ ਲੈ, ਇਹ ਇਕਵੰਜਵੇਂ ਵਿਆਹ ਤੇ ਆਹ ਮੁੰਡੇ ਨੇ ਚਿੱਟੀ ਕੱਢਤੀ ਯਾਰ। ਕਿਹੜਾ ਪਿੰਡ ਆ ਮੁੰਡੇ ਦਾ? ਕਰੌਦੀਆਂ ਚੀਮਾ, ਚੀਮੇ ਪਿੰਡ ਤੋਂ ਆ ਮੁੰਡਾ, ਮੰਨੇ ਪਰਮੰਨੇ ਪਿੰਡ ਤੋਂ ਆ ਇਹ ਮੁੰਡਾ।
ਚੀਮਾ ਚੀਮਾ।
ਵਧਾਈ ਕਰਦਾ ਚੋਬਰ, ਦੇਖ ਲੈ ਚੱਕੀ ਆਉਂਦਾ ਏ। ਬਾਲੇ ਕੱਢ ਦੂੰ ਕਹਿੰਦਾ ਮੰਜਿਆਂ ਮੁੰਜਿਆਂ ਦੇ। ਆਹ ਸੱਤਵਾਂ ਮੰਜਾ ਇਹਨੇ ਇੱਧਰ ਢੋਦਾ ਜਿਹੜਾ, ਸਾਰੇ ਮੰਜੇ ਉੱਧਰੋਂ ਕੱਢਤੇ। ਆ ਜਾ ਕਰ ਦੇ ਕਰਾਂ ਫਿੱਟ, ਐਨ ਫਿਟਿੰਗ ਕਰ ਦੇ ਇਹਦੀ ਬਿਜਲੀ ਵਾਲੀ। ਆ ਠੀਕ ਆ, ਸੈੱਟ ਆ ਪ੍ਰੋਗਰਾਮ। ਲੈ ਵੀ ਸ਼ੱਕਰਪਾਰਿਆਂ ਦਾ ਅੱਧਾ ਮਟੀਰੀਅਲ ਬਣ ਗਿਆ, ਹੁਣ ਕਟਿੰਗ ਕਰਕੇ ਇਹਨੂੰ ਤਲਾਂਗੇ ਆਪਾਂ ਯਾਰ। ਲੈ ਵੀ ਸੈੱਟ ਆ ਪ੍ਰੋਗਰਾਮ ਸ਼ਨੀ।
ਹਾਂਜੀ ਵੀਰੇ, ਓਕੇ ਰਿਪੋਰਟ ਪੂਰੀ।
ਲੈ ਚਾਦਰ ਵੀ ਲਾ ਤੀ ਕੈ ਚੱਕ। ਮੈਦੇ ਦੇ ਵਿੱਚ ਹੁਣ ਮੱਠੀਆਂ ਤਿਆਰ ਹੋਣਗੀਆਂ। ਮਸਾਲੇ ਮਸੂਲੇ ਪਾ ਦੇ ਬਾਈ ਨੇ, ਜਮੈਣ ਪਾ ਤੀ, ਮੇਥੀ ਪਾ ਤੀ ਤੇ ਮੱਠੀ ਤਿਆਰ ਕਰਨਗੇ ਹੁਣ ਨਮਕੀਨ। ਇੱਧਰ ਹੋ ਗਏ ਹੁਣ ਪੇੜੇ ਹੋ। ਆਹ ਦੇਖੋ ਪੇੜਿਆਂ ਨੂੰ ਬੇਲਤਾ, ਬੇਲ ਕੇ ਇਹਨਾਂ ਨੂੰ ਵੱਡੇ ਕਰ ਲਿਆ। ਹਲਵਾਈ ਸਾਹਿਬ ਇੱਧਰ ਲੱਗੇ ਹੋਏ ਨੇ, ਪੂਰੇ ਜ਼ੋਰਾਂ ਦੇ ਕੰਮ ਚੱਲਦਾ ਏ। ਉਸ ਤੋਂ ਬਾਅਦ ਇਹਦੀ ਕਟਿੰਗ ਕਰਕੇ ਨਾ ਖੁਰਮੇ ਬਣਾਉਣੇ ਆ। ਤੁਹਾਨੂੰ ਖੁਰਮੇ ਬਣਦੇ ਵੀ ਫਿਰ ਆਪਾਂ ਦਿਖਾਵਾਂਗੇ। ਲਓ ਜੀ, ਬਣਨ ਲੱਗ ਗਏ ਹੁਣ ਇਹ ਬੂੰਦੀ, ਬੂੰਦੀ ਤੋਂ ਬਾਅਦ ਬਣਨਗੇ ਲੱਡੂ। ਤੇ ਆਹ ਇੱਧਰੋਂ ਕੱਢ ਕੇ ਬਾਈ ਇੱਧਰ ਰੱਖੀ ਜਾਂਦਾ ਏ। ਤੇ ਘੈਂਟ ਬੂੰਦੀ ਦੇ ਵਧੀਆ ਲੱਡੂ, ਘਰ ਦੇ ਲੱਡੂ ਹੁਣ ਬਣਦੇ ਨੇ। ਭਾਜੀ ਵਿਆਹ ਦੀ ਇਹ ਤਿਆਰ ਹੁੰਦੀ ਆ। ਬੰਦਾ ਵੀ ਛੋਟਾ ਹਲਵਾਈ, ਇਹਨੂੰ ਕੀ ਮਿਲਿਆ? ਬਣਾ ਇਹਦਾ ਖੁਰਮੇ, ਠੀਕ ਆ? ਖੁਰਮੇ ਬਣਾ ਦੇ ਦੇ ਤੇ ਫਿਰ ਆਪਾਂ ਤਲ ਕੇ ਖਿਲਾਵਾਂਗੇ, ਠੀਕ ਆ? ਮਾਰਨਾ ਨਹੀਂਗਾ ਨਾ, ਐ ਨਹੀਂ ਕਰਨਾ ਹੈਗਾ। ਦੇਖੋ ਇੱਧਰ ਹੁਣ ਮੱਠੀਆਂ ਦੀ ਕਟਿੰਗ ਹੋ ਜਾਣੀ ਆ। ਆਹ ਖੁਰਮਿਆਂ ਦੀ ਕਟਿੰਗ ਇੱਥੇ ਆਹ ਕਰਤੀ ਤੇ ਥੋੜ੍ਹੀ ਜਿਹੀ ਉਹ ਕਰਤੀ। ਹੁਣ ਬਾਕੀ ਜਿਹੜੇ ਨੇ ਆਹ ਵੀ ਕਟਿੰਗ ਆਪਾਂ ਪੂਰੀ ਕਰ ਦੇਣੀ ਆ। ਤੇ ਲੱਡੂਆਂ ਦਾ ਕੰਮ ਉੱਧਰ ਚੱਲੀ ਜਾ ਰਿਹਾ ਏ, ਬੂੰਦੀ ਬਣਾ ਰਹੇ ਆ ਤੇ ਬਾਅਦ ਚ ਇਹਨਾਂ ਦੇ ਲੱਡੂ ਬਣਨੇ ਆ। ਹੱਥ ਕਾਹਤੇ ਪਾਈ ਜਾਂਦਾ ਸੌਸ 'ਚ ਯਾਰ? ਕੀ ਕਰ ਰਹੇ ਆ? ਉਹ ਯਾਰ ਰਿਸ਼ਤੇਦਾਰਾਂ ਨੇ ਖਾਣੀ ਆ ਯਾਰ, ਖਰਾਬ ਕਰੀ ਜਾਂਦਾ ਯਾਰ। ਆਹ ਬੰਦਾ ਯਾਰ ਕਿਹਨੇ ਬਣਾਇਆ?
ਉਹੀ ਤਾਂ ਗੱਲ ਆ।
ਉਹ ਲੈ ਯਾਰ ਵਿੱਚ ਯਾਰ ਹੱਥ ਪਾਈ ਜਾਂਦਾ ਯਾਰ।
ਇਹ ਝਰਨੀ ਫੇਰਨੀ ਪੈਣੀ ਆ ਮੈਨੂੰ ਲੱਗਦਾ, ਝਰਨੀ ਇਹਦੇ ਤਾਂ ਲੋਟ ਆਊ ਇਹਦੇ।
ਇਹਦੇ ਝਰਨੀ ਫੇਰ ਯਾਰ ਮਾੜੀ ਜਿਹੀ ਯਾਰ, ਹੱਥ ਪਾਈ ਜਾਂਦਾ ਸੌਸ 'ਚ।
ਝਰਨੀ ਦਾ ਫੇਰਨੀ ਪੈਣੀ ਆ ਇਹਦੇ ਵੀਰੇ।
ਲੈ ਕਹਿੰਦਾ ਹਲਵਾਈ ਨੇ ਕਿਹਾ ਚੱਲ ਕਰ ਲੈ ਯਾਰ, ਐਨ ਨਿਚੋੜਦੇ ਆ, ਰਿਸ਼ਤੇਦਾਰਾਂ ਸਾਰਿਆਂ ਨੂੰ ਖਿਲਾਉਣੀ ਆਪਾਂ ਇਹ। ਵੀ ਚਾਣੀ ਚੈੱਕ ਕਰਕੇ ਆ ਲੱਗਿਆ ਸਾਡਾ ਹਲਵਾਈ, ਇਹਨੂੰ ਕੁਰਸੀ ਦੇ ਦੀ ਤੇ ਖੁਰਮੇ ਨੇ ਕੱਢ ਤੇ ਹੁਣ।
ਹਜੇ ਹਲਵਾਈ ਕੱਚਾ ਵਾ।
ਤੇ ਪੂਰਾ ਕੰਮ ਕਿਹੜਾ, ਤੇਲ ਕੱਚਾ ਕਹਿੰਦਾ ਹਜੇ।
ਇਹ ਭੱਠੀ ਦੇ ਕਰ, ਭੱਠੀ ਬਣੀ, ਭੱਠੀ ਦੇ ਕਰ।
ਪੱਠੀ ਤੇਜ਼ ਕਰ, ਇਹਦਾ ਕਹਿਣਾ ਮੰਨ ਭਾਈ, ਹਲਵਾਈ ਦਾ ਝਰਨੀ ਫੇਰ ਦੂ ਨਹੀਂ ਇਹ।
ਪੂਰਾ ਤੋੜਦੀ ਤੂੰ।
ਹਾਂ ਹਲਵਾਈਆ ਕਿੰਨੇ ਕੁ ਰਹਿ ਗਏ? ਲਵੇ ਆ ਕੰਮ
ਉਹਨੂੰ ਪਤਾ ਹੀ ਨਹੀਂ, ਉਹਨੂੰ ਪਤਾ ਹੀ ਨਹੀਂ।
ਬਸ ਲਵੇ ਆ ਕਹਿੰਦਾ, ਥੋੜਾ ਜਿਹਾ ਰਹਿ ਗਿਆ ਕਹਿੰਦਾ, ਦਸ ਕਿਲੋ ਮੈਦਾ ਰਹਿ ਗਿਆ ਕੱਢਣ ਤੋਂ ਬਸ। ਠੀਕ ਹੈ ਲੱਡੂ ਤਿਆਰ ਆ ਕੰਮ। ਲੈ ਲਾ ਯਾਰ, ਇਹਦੇ ਤੇ ਕੀ ਲਾਉਣਾ ਹੈ।
ਲਓ ਜੀ, ਲੱਡੂ ਹੁਣ ਫਾਈਨਲੀ ਤਿਆਰ ਹੋ ਗਏ। ਦੱਬ ਕੇ ਬਾਈ ਨੇ ਪਾਣੀ ਦਾ ਛੱਟਾ ਲਾ ਕੇ ਇਹਦੇ ਤੇ ਅਖਬਾਰ ਦੇ ਦੇਣਾ। ਉਸ ਤੋਂ ਬਾਅਦ ਇਹਨਾਂ ਨੂੰ ਠੰਡੇ ਹੋਏ ਤੇ ਆਪਾਂ ਲੱਡੂ ਵੱਟਾਂਗੇ ਫਿਰ ਆਪਾਂ। ਹਾਂ ਵੀ, ਆਹ ਮੁੰਡਾ ਅਖਬਾਰ ਲਿਆਇਆ ਮਿਹਨਤ ਕਰਕੇ, ਮਸਾਂ ਹੀ ਮਿਲੇ ਨੇ ਅਖਬਾਰ। ਯਾਰ, ਸਾਰਾ ਸਮਾਨ ਬਣਨ ਲੱਗਾ। ਇੱਧਰ ਟੇਲਰ ਮਾਸਟਰ ਸਾਹਿਬ ਨੂੰ ਆਪਣੇ ਵਿਆਹ ਦੇ ਕੱਪੜਿਆਂ ਦੀ ਪਈ ਹੈ। ਇਹਨਾਂ ਦਾ ਕੋਈ ਇੱਥੇ ਪੈਂਟ ਸ਼ਰਟ ਹੀ ਲੋਟ ਆਉਂਦਾ ਲੈ। ਪਤਾ ਨਹੀਂ ਸਵੇਰ ਦੇ ਲੱਗੇ ਹੋਏ ਨੇ, ਉੱਧਰ ਹਲਵਾਈ ਲੱਗੇ ਹੋਏ ਨੇ, ਕੋਈ ਹੋਰ ਕੰਮ ਨਹੀਂ। ਆਹ ਬਸ ਆਪਦਾ ਲੱਗੇ ਹੋਏ ਨੇ ਵੀ ਬਸ ਮੇਰਾ ਬਣ ਜਾਵੇ, ਹੋਰ ਜਿਹਦਾ ਰਹਿ ਜਾਵੇ ਰਹਿ ਜਾਵੇ। ਜੀ, ਸਾਰਾ ਸਮਾਨਾ ਤਿਆਰ ਸੀਗਾ। ਹਨੀ ਲੱਗ ਗਿਆ, ਲਵੀ ਲੱਗ ਗਿਆ ਤੇ ਇੱਧਰ ਮੁੰਡੇ ਰਿਸ਼ਤੇਦਾਰ ਨੇ। ਹੁਣ ਇਹ ਲੱਡੂ ਔਖੇ ਨੇ?
ਇਹਦਾ ਔਖੇ ਨੇ ਵੱਟਣੇ ਜੀ। ਬੜਾ ਔਖਾ ਕੰਮ ਆ।
ਕਿਉਂ ਨਹੀਂ ਯਾਰ, ਮਾਰੋ ਮਾੜਾ ਜਿਹਾ ਜ਼ੋਰ ਮਾਰੋ, ਦੋ ਦੋ ਵੱਟੋ ਯਾਰ। ਹਾਂ, ਇੱਕੇ ਔਖਾ ਕੰਮ। ਮੁੰਡੇ ਕਹਿੰਦੇ ਔਖਾ ਭਾਈ ਕੰਮ ਇਹ, ਪਰ ਵੱਟਣੇ ਤਾਂ ਪੈਣੇ ਨੇ। ਹੁਣ ਮੱਠੀਆਂ ਵੀ ਇੱਧਰ, ਖੁਰਮੇ ਵੀ ਹੋ ਗਏ ਬਣ ਕੇ ਤਿਆਰ। ਕਟਿੰਗ ਕਰਨ ਤੋਂ ਬਾਅਦ, ਮਿੱਠਾ ਲਾਉਣ ਤੋਂ ਬਾਅਦ ਆਪਾਂ ਕੜਾਹਾ ਖੁਰਮਿਆਂ ਦਾ ਕੱਢ ਲਿਆ ਪੂਰਾ। ਪਾਤੀਆਂ ਬਾਈ ਬਾਲਟੀ ਦੇ ਵਿੱਚ ਮੱਠੀਆਂ ਬਣਾ ਕੇ ਸਾਂਭਤੀਆਂ, ਬਾਲਟੀ 'ਚ ਰੱਖਤੀਆਂ। ਹਾਂ ਬਾਈ, ਲਾਸਟ ਤੇ ਕਰਤੇ ਭਾਂਡੇ ਸਾਫ਼ ਫਿਰ। ਹਾਂ ਹਾਂ ਮੁੰਡਿਆ, ਬੋਲ ਹੁਣ, ਕਰਤੇ ਭਾਂਡੇ ਸਾਫ਼ ਸਾਰੇ ਨਿਬੇੜਦਾ, ਭਾਜੀ ਭੂਜੀ ਸਾਂਭਤੀ। ਉਹ ਸਾਰੀ ਅੰਦਰ ਸਾਂਭਣ ਲੱਗੇ ਨੇ। ਇੱਧਰ ਬੰਦਿਆਂ ਨਾਲ ਦੀ ਨਾਲ ਕੰਮ ਨਿਬੇੜ ਕੇ ਵਿਹਲੇ ਨੇ, ਹੁਣ ਰੰਗਾ ਰੰਗ ਪ੍ਰੋਗਰਾਮ ਕਰ ਲੈਣਗੇ ਆਪਦਾ ਇਹ, ਠੀਕ ਨਹੀਂ?